ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹੈ, ਹੇ ਗੁਰੂ ਨਾਨਕ ਸੱਚੇ ਪਾਤਸ਼ਾਹ, ਆਪ ਗੁਣਾਂ ਦੀ ਖਾਣ ਹੋ, ਆਪ ਦੀ ਕਥਾ ਬੰਦੇ ਨੂੰ ਸੁਖੀ ਕਰ ਦਿੰਦੀ ਹੈ। ਮਹਾਰਾਜ, ਤੁਸੀਂ ਕੁਸ਼ਲਤਾ ਦੇਣ ਵਾਲੇ ਹੋ, ਮੈਂ ਤੁਹਾਡੇ ਚਰਨਾਂ ਦੀ ਧੂੜ ਮੰਗਦਾ। ਸੱਚੇ ਪਾਤਸ਼ਾਹ ਬੜੇ ਵੱਡੇ ਦਾਤਾਰ ਹਨ, ਸਭ ਤੇ ਬਖਸ਼ਿਸ਼ ਕਰਨ ਵਾਲੇ, ਸਭ ਨੂੰ ਦਾਤਾਂ ਦੇਣ ਵਾਲੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕੁੱਲ ਦੁਨੀਆ ਵਿੱਚ ਪ੍ਰਸਿੱਧ ਹੋ ਗਏ। ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਨੇ। ਇਹਨਾਂ ਦੇ ਬੜੇ ਵੱਡੇ ਭਾਗ ਨੇ। ਚਲਦਿਆਂ ਚਲਦਿਆਂ ਇੱਕ ਪਿੰਡ ਆਇਆ। ਪਿੰਡ ਦੇ ਬਾਹਰ ਇੱਕ ਰੁੱਖ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣਾ ਡੇਰਾ ਇੱਕ ਵੱਡੇ ਰੁੱਖ ਦੇ ਨੀਚੇ ਲਾਇਆ। ਉੱਥੇ ਇੱਕ ਮਰਾਸੀ ਜਾਤ ਦਾ ਡੂਮ ਆਇਆ। ਉਹ ਭੁੱਖ ਨਾਲ ਬੜਾ ਵਿਆਕੁਲ ਸੀ। ਉਸਨੇ ਰੁੱਖ ਦੇ ਥੱਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਉਹ ਤ੍ਰਿਪਤ ਹੋ ਗਿਆ। ਉਸਨੇ ਸੋਚਿਆ, ਇਹ ਬੜੇ ਵੱਡੇ ਰਾਜੇ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਉਹਦੇ ਹਿਰਦੇ ਨੂੰ ਠੰਡ ਪੈ ਗਈ। ਉਸ ਨੂੰ ਏਦਾਂ ਲੱਗਿਆ ਕਿ ਇਹ ਕੋਈ ਰਾਜੇ ਮਹਾਰਾਜੇ ਹੈ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਿਆ, ਮੈਨੂੰ ਭਿੱਖਿਆ ਦਿਓ। ਤੁਹਾਡਾ ਚਿਹਰਾ ਦੱਸਦਾ ਹੈ ਤੁਸੀਂ ਰੱਜੇ ਪੁੱਜੇ ਹੋ। ਤੁਹਾਡੇ ਚਿਹਰੇ ਦਾ ਨੂਰ ਦੱਸਦਾ ਹੈ ਕਿ ਤੁਸੀਂ ਵੱਡੀ ਹਸਤੀ ਹੋ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦੇ ਬਚਨ ਸੁਣੇ। ਉਹ ਦਇਆ ਦੇ ਘਰ ਵਿੱਚ ਆ ਗਏ। ਮਹਾਰਾਜ ਦਾ ਸਰੂਪ ਫੱਬ ਰਿਹਾ ਸੀ। ਉਹਨਾਂ ਦਾ ਚਿੱਟਾ ਦਾੜ੍ਹਾ ਸੀ, ਸੁੰਦਰ ਸਰੂਪ ਸੀ। ਕਵੀ ਜੀ ਕਹਿੰਦੇ, ਜਿਹੜਾ ਵੇਖਦਾ ਸੀ ਉਹ ਲੁਭਾਇਮਾਨ ਹੋ ਜਾਂਦਾ ਸੀ। ਮਹਾਰਾਜ ਕਹਿਣ ਲੱਗੇ, ਭੁੱਖ ਲੱਗੀ ਹੈ, ਮਾਇਆ ਨਹੀਂ ਹੈ। ਉਹ ਕਹਿਣ ਲੱਗਾ, ਹਾਂ। ਮਹਾਰਾਜ ਕਹਿਣ ਲੱਗੇ, ਜਿਸ ਰੁੱਖ ਦੇ ਥੱਲੇ ਅਸੀਂ ਬੈਠੇ ਹਾਂ, ਉਹ ਪਿੱਛੇ ਪਾਸੇ ਜਾ ਕੇ ਇਹਦਾ ਮੁੱਢ ਵੇਖ, ਜੋ ਤੇਰੇ ਹਿਰਦੇ ਵਿੱਚ ਇੱਛਾ ਹੋਏਗੀ ਤੈਨੂੰ ਉੱਥੋਂ ਮਿਲ ਜਾਏਗਾ। ਉਸਨੇ ਮਨ ਵਿੱਚ ਸੋਚਿਆ, ਜੇ ਮੈਨੂੰ ਇੱਕ ਸੋਨੇ ਦੀ ਮੋਹਰ ਮਿਲ ਜਾਏ ਤਾਂ ਮੇਰੀ ਜ਼ਿੰਦਗੀ ਬਦਲ ਜਾਏਗੀ। ਉਹ ਰੁੱਖ ਦੇ ਪਿਛਲੇ ਪਾਸੇ ਗਿਆ, ਉਹਨੂੰ ਸੋਨੇ ਦੀ ਅਸ਼ਰਫੀ ਮਿਲ ਗਈ। ਅਸ਼ਰਫੀ ਪਾ ਕੇ ਉਹ ਬੜਾ ਖੁਸ਼ ਹੋਇਆ। ਉਸਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ। ਉਹ ਸੋਨੇ ਦੀ ਅਸ਼ਰਫੀ ਆਪਣੇ ਪਿੰਡ ਲੈ ਗਿਆ। ਉਸਨੇ ਜਾ ਕੇ ਪਿੰਡ ਵਾਲਿਆਂ ਨੂੰ ਕਿਹਾ, ਤੁਸੀਂ ਇੱਥੇ ਬੈਠੇ ਹੋ, ਨਗਰ ਦੇ ਬਾਹਰ ਇੱਕ ਸੰਤ ਬੈਠੇ ਨੇ, ਉਹਨਾਂ ਕੋਲੋਂ ਜੋ ਮੰਗੋ ਉਹੀ ਮਿਲ ਜਾਂਦਾ ਹੈ। ਗਰੀਬ ਤੇ ਲੋੜਵੰਦਾਂ ਨੇ ਜਦੋਂ ਇਹ ਗੱਲ ਸੁਣੀ, ਉਹ ਉੱਥੇ ਪਹੁੰਚ ਗਏ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਿਰਾਜਮਾਨ ਸਨ। ਪਿੰਡ ਵਾਲੇ ਭੱਜ ਕੇ ਜਾਣ ਲੱਗ ਪਏ। ਉਸਨੇ ਕਿਹਾ, ਮੈਂ ਸੋਨੇ ਦੀ ਮੋਹਰ ਦਾ ਫੁਰਨਾ ਬਣਾਇਆ ਸੀ। ਉਹਨਾਂ ਨੇ ਕਿਹਾ, ਜਾ ਪੇੜ ਦੇ ਪਿੱਛੋਂ ਜੋ ਚਾਹੀਦਾ ਹੈ ਉਹ ਲੈ ਲੈ।
ਇਹ ਦੇਖੋ, ਮੈਨੂੰ ਸੋਨਾ ਮਿਲ ਗਿਆ। ਜਿਹੜਾ ਵੀ ਮਨੁੱਖ ਉੱਥੇ ਆਂਦਾ, ਜਿਹੜੀ ਵਸਤੂ ਮੰਗਦਾ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਜਾ ਕੇ ਪਿੱਛੋਂ ਲੈ ਲਓ। ਗੁਰੂ ਸਾਹਿਬ ਕਦੀ ਕੋਈ ਰੁੱਖ ਦੱਸ ਦਿੰਦੇ, ਕਦੀ ਕੋਈ ਰੁੱਖ ਦੱਸ ਦਿੰਦੇ ਕਿ ਜਾ ਕੇ ਰੁੱਖ ਦੇ ਪਿੱਛੋਂ ਦੀ ਜੋ ਚਾਹੀਦਾ ਉਹ ਲੈ ਲਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉੱਥੇ ਜਸ ਫੈਲ ਗਿਆ। ਆਸ-ਪਾਸ ਸੋਭਾ ਹੋਣ ਲੱਗੀ। ਸਭ ਕਹਿਣ ਲੱਗੇ, ਐਸੇ ਸੰਤ ਆਏ ਨੇ, ਉਹਨਾਂ ਕੋਲੋਂ ਜੋ ਮੰਗੋ ਉਹ ਦੇ ਦਿੰਦੇ ਐ। ਉਹ ਬੜੇ ਵੱਡੇ ਸੰਤ ਨੇ, ਜੋ ਮੁਖ ਤੋਂ ਕਹਿੰਦੇ ਨੇ ਉਹ ਪੂਰਾ ਹੋ ਜਾਂਦਾ ਹੈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਐ, ਸਭ ਕਹਿਣ ਲੱਗੇ, ਇੰਨੇ ਵੱਡੇ ਦਾਨੀ ਅੱਜ ਤੱਕ ਕਦੇ ਨਹੀਂ ਦੇਖੇ। ਲੋਕ ਭੱਜ ਭੱਜ ਕੇ ਗੁਰੂ ਸਾਹਿਬ ਵੱਲ ਪਹੁੰਚਣ ਲੱਗੇ। ਜਦੋਂ ਲੋਕ ਗੁਰੂ ਸਾਹਿਬ ਦੇ ਦਰਸ਼ਨ ਕਰਨ, ਲੋਕਾਂ ਦੇ ਮਨਾਂ ਵਿੱਚ ਠੰਡ ਪੈ ਜਾਏ। ਗੁਰੂ ਮਹਾਰਾਜ ਜੀ ਦੇ ਸਾਹਮਣੇ ਬੜੀ ਵੱਡੀ ਰੌਣਕ ਲੱਗ ਗਈ। ਦੋਵੇਂ ਹੱਥ ਜੋੜ ਜੋੜ ਕੇ ਸਾਰੇ ਲੋਕ ਗੁਰੂ ਸਾਹਿਬ ਨੂੰ ਬੇਨਤੀਆਂ ਕਰਨ ਲੱਗੇ। ਗੁਰੂ ਸਾਹਿਬ ਕਹਿਣ ਲੱਗੇ, ਮੰਗਾਂ ਪੂਰੀਆਂ ਹੋਣਗੀਆਂ, ਪਰ ਉਪਦੇਸ਼ ਮੰਨਣਾ ਪਏਗਾ। ਸਭ ਕਹਿਣ ਲੱਗੇ, ਮਹਾਰਾਜ ਉਪਦੇਸ਼ ਦਿਓ। ਗੁਰੂ ਸਾਹਿਬ ਦਾ ਦਰਸ਼ਨ ਕਰਕੇ ਉਹ ਨਿਮਰਤਾ ਵਿੱਚ ਆ ਗਏ। ਉਹ ਕਹਿਣ ਲੱਗੇ, ਮਹਾਰਾਜ ਕਿਰਪਾ ਕਰੋ, ਸਾਨੂੰ ਉਪਦੇਸ਼ ਦਿਓ, ਅਸੀਂ ਜ਼ਿੰਦਗੀ ਵਿੱਚ ਕੀ ਕਰਿਆ ਕਰੀਏ। ਕਿਰਪਾ ਦੇ ਸਾਗਰ ਗੁਰੂ ਨਾਨਕ ਸੱਚੇ ਪਾਤਸ਼ਾਹ ਬਚਨ ਕਰਨ ਲੱਗੇ, ਕੋਈ ਵੀ ਰੱਬ ਦਾ ਪਿਆਰਾ ਆਇਆ ਕਰੇ, ਉਹਦੀ ਸੇਵਾ ਕਰਿਆ ਕਰੋ ਤੇ ਨਾਮ ਜਪਿਆ ਕਰੋ। ਹਿਰਦੇ ਵਿੱਚ ਭਾਵਨਾ ਧਾਰ ਕੇ ਸੇਵਾ ਕਰਨੀ ਚਾਹੀਦੀ ਹੈ ਕਿ ਮੈਂ ਪਰਮੇਸ਼ਵਰ ਦੇ ਬੰਦਿਆਂ ਦੀ ਸੇਵਾ ਨਹੀਂ ਕਰ ਰਿਹਾ, ਪਰਮੇਸ਼ਵਰ ਦੀ ਕਰ ਰਿਹਾ। ਹੌਲੀ ਹੌਲੀ ਵਿਕਾਰ ਨਾਸ ਹੋ ਜਾਣਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਇੱਕ ਹੋਰ ਕੰਮ ਕਰਨਾ, ਮੌਤ ਨੂੰ ਚੇਤੇ ਰੱਖਣਾ। ਦਿਨੋਂ ਦਿਨ ਸਰੀਰ ਘਟਦਾ ਹੈ, ਹੌਲੀ ਹੌਲੀ ਵਿਕਾਰਾਂ ਨੂੰ ਦੂਰ ਕਰਨ ਦਾ ਯਤਨ ਕਰੋ ਤੇ ਮੌਤ ਨੂੰ ਚੇਤੇ ਰੱਖੋ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਨਗਰ ਦੇ ਲੋਕਾਂ ਨੂੰ ਚਰਨ ਪੌਲ ਦਿੱਤੀ। ਭਾਈ ਬਾਲਾ ਜੀ ਨੇ ਉਹ ਚਰਨ ਪੌਲ ਆਪਣੇ ਹੱਥ 'ਚ ਲਈ ਤੇ ਸਾਰੇ ਨਗਰ ਦੇ ਲੋਕਾਂ ਨੂੰ ਛਕਾਈ। ਉਸ ਨਗਰ ਦੇ ਲੋਕ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿੱਖ ਬਣ ਗਏ। ਉਸ ਦੇਸ਼ ਦੇ ਰਾਜੇ ਨੇ ਸੁਣਿਆ ਕਿ ਇੱਥੇ ਕੋਈ ਸੰਤ ਆਏ ਹੈ। ਉਸ ਨੂੰ ਪਤਾ ਚੱਲਿਆ ਕਿ ਗੁਰੂ ਸਾਹਿਬ ਬੜੇ ਕਲਾਵਾਨ ਹਨ। ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੀ ਜ਼ਿੰਦਗੀ ਬਦਲ ਗਈ। ਉੱਥੋਂ ਦੇ ਰਾਜੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਦਾ ਫੁਰਨਾ ਬਣਾਇਆ। ਉਸਨੇ ਗੁਰੂ ਸਾਹਿਬ ਵਾਸਤੇ ਇੱਕ ਚੋਲੇ ਦਾ ਕੱਪੜਾ ਲਿਆ। ਉਹ ਆਪਣੇ ਨਾਲ ਸੂਰਬੀਰ ਸਿਪਾਹੀ ਲੈ ਕੇ ਪਿੰਡ ਦੇ ਬਾਹਰ ਆਇਆ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਵਿਰਾਜੇ ਹੋਏ ਸਨ। ਹੱਥ ਜੋੜ ਕੇ ਰਾਜੇ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਉਸਨੇ ਗੁਰੂ ਸਾਹਿਬ ਦੇ ਮੁਖ ਦੇ ਦਰਸ਼ਨ ਕੀਤੇ ਤੇ ਆਨੰਦ ਵਿੱਚ ਹੋ ਗਿਆ। ਰਾਜਾ ਬੜੀ ਨਿਮਰਤਾ ਵਿੱਚ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਿਆ, ਤੁਸੀਂ ਲੋਕਾਂ ਦਾ ਭਲਾ ਕਰਨ ਵਾਸਤੇ ਸਰੀਰ ਧਾਰਨ ਕੀਤਾ ਹੈ, ਕਿਰਪਾ ਕਰੋ ਮੈਨੂੰ ਵੀ ਉਪਦੇਸ਼ ਦਿਓ, ਮੈਂ ਤੁਹਾਡਾ ਸਿੱਖ ਬਣਨਾ ਚਾਹੁੰਦਾ। ਉਹ ਕਹਿਣ ਲੱਗਾ, ਇੱਥੋਂ ਆਉਣ ਤੋਂ ਪਹਿਲਾਂ ਮੈਂ ਤੁਹਾਡਾ ਬੜਾ ਜਸ ਸੁਣਿਆ, ਜਿਹੜਾ ਤੁਹਾਡੇ ਦਰਸ਼ਨ ਕਰਕੇ ਜਾਂਦਾ ਹੈ, ਉਹ ਤੁਹਾਡਾ ਜਸ ਗਾਉਂਦਾ ਹੈ। ਮੈਂ ਵੀ ਜਮਾਂ ਤੋਂ ਡਰਦੇ ਹੋਏ ਤੁਹਾਡੇ ਚਰਨ ਫੜੇ ਨੇ। ਗੁਰੂ ਸਾਹਿਬ ਨੇ ਰਾਜੇ ਨੂੰ ਬਚਨ ਕੀਤੇ, ਸੁੱਖ ਹੋਵੇ ਦੁੱਖ ਹੋਵੇ ਸਿਮਰਨ ਨਹੀਂ ਛੱਡਣਾ। ਇਹ ਕੰਮ ਤੂੰ ਤਾਂ ਕਰ ਸਕਦਾ ਹੈ ਜੇ ਸਤ ਸੰਗਤ ਕਰਿਆ ਕਰੇਗਾ। ਗੁਰੂ ਸਾਹਿਬ ਕਹਿਣ ਲੱਗੇ, ਠੀਕ ਹੈ ਤੂੰ ਰਾਜਾ ਬਣਿਆ, ਪਰ ਸਰੀਰ ਤਾਂ ਭਗਤੀ ਕਰਨ ਵਾਸਤੇ ਬਣਿਆ। ਪਰਮੇਸ਼ਵਰ ਨੇ ਤੈਨੂੰ ਇੰਨੇ ਪਦਾਰਥ ਦਿੱਤੇ, ਇਹ ਸੰਗਤ ਵਿੱਚ ਆ ਕੇ ਵੰਡਿਆ ਕਰ, ਜ਼ਿਆਦਾ ਸਮਾਂ ਸੰਗਤ ਕਰਿਆ ਕਰ, ਤੇਰਾ ਹਿਰਦਾ ਸ਼ੁੱਧ ਹੋ ਜਾਏਗਾ ਤੇ ਪਰਮੇਸ਼ਵਰ ਦੇ ਨਾਮ ਨਾਲ ਪਿਆਰ ਪੈਦਾ ਹੋ ਜਾਏਗਾ। ਰਾਜਾ ਕਹਿਣ ਲੱਗਿਆ, ਮਹਾਰਾਜ ਮੈਨੂੰ ਆਪਣਾ ਸਿੱਖ ਬਣਾ ਲਓ। ਗੁਰੂ ਸਾਹਿਬ ਨੇ ਉਸ ਨੂੰ ਚਰਨ ਪੋਲ ਦਿੱਤੀ ਤੇ ਉਹ ਗੁਰੂ ਦਾ ਸਿੱਖ ਬਣ ਗਿਆ। ਗੁਰੂ ਸਾਹਿਬ ਨੇ ਕਿਹਾ, ਇੱਕ ਕੰਮ ਕਰਨਾ ਹੈ, ਇਸ ਨਗਰ ਵਿੱਚ ਧਰਮਸ਼ਾਲਾ ਬਣਾਉਣੀ ਹੈ। ਕਈ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਫਿਰ ਉਸ ਧਰਮਸ਼ਾਲਾ ਵਿੱਚ ਰਹੇ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਸੰਸਾਰ ਦਾ ਭਲਾ ਕਰਨ ਵਾਸਤੇ ਅੱਗੇ ਚੱਲ ਪਏ। ਇਹ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਭਾਈ ਬਾਲਾ ਜੀ ਕਹਿਣ ਲੱਗੇ, ਗੁਰੂ ਸਾਹਿਬ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਮੇਰੇ ਉੱਤੇ ਬੜਾ ਤਰਸ ਕੀਤਾ, ਮੈਨੂੰ ਆਪਣੇ ਨਾਲ ਰੱਖਿਆ। ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਚੱਲ ਪਏ। ਗੁਰੂ ਸਾਹਿਬ ਮੁਨਾਫਕ ਦੇਸ਼ ਵਿੱਚ ਪਹੁੰਚੇ। ਉੱਥੇ ਸਾਰੇ ਮਨਮੁਖ ਰਹਿੰਦੇ ਸਨ। ਉੱਥੇ ਕੋਈ ਨਾਮ ਨਹੀਂ ਸੀ ਜਪਦਾ। ਭਾਈ ਸੰਤੋਖ ਸਿੰਘ ਜੀ ਕਹਿੰਦੇ ਹੈ, ਉੱਥੇ ਸਾਰੇ ਮੂਰਖ ਰਹਿੰਦੇ ਸਨ। ਕੋਈ ਜਪ ਤਪ ਪੂਜਾ ਕੁਝ ਨਹੀਂ ਸੀ ਹੁੰਦਾ। ਉਹਨਾਂ ਨੂੰ ਰੱਬ ਪਰਮੇਸ਼ਰ ਬਾਰੇ ਕੁਝ ਨਹੀਂ ਸੀ ਪਤਾ। ਮੂਰਖ ਮਨੁੱਖ ਨਾਮ ਨਹੀਂ ਸੀ ਜਪਦੇ, ਭਗਤੀ ਤੋਂ ਬਿਨਾਂ ਭਰਮਾਂ ਵਿੱਚ ਫਸੇ ਹੋਏ ਸੀ। ਗੁਰੂ ਸਾਹਿਬ ਦੀ ਸੁਰਤ ਵਿੱਚ ਉਹ ਦੇਸ਼ ਆਇਆ ਕਿ ਉਹਨਾਂ ਦਾ ਭਲਾ ਕਰਨਾ ਚਾਹੀਦਾ ਹੈ। ਉਹਨਾਂ ਵਿੱਚੋਂ ਕਿਸੇ ਨੂੰ ਨਾ ਤਾਂ ਸਿਮਰਨ ਬਾਰੇ ਪਤਾ ਹੈ ਤੇ ਨਾ ਹੀ ਪਰਲੋਕ ਬਾਰੇ ਸੁੱਧ ਹੈ। ਇੰਜ ਤਾਂ ਇਹ ਨਰਕਾਂ ਵਿੱਚ ਚਲੇ ਜਾਣਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਇਲਾਕੇ ਵਿੱਚ ਜਾ ਕੇ ਇੱਕ ਖੇਤ ਦੇ ਕੰਢੇ ਤੇ ਬੈਠ ਗਏ। ਗੁਰੂ ਸਾਹਿਬ ਨੇ ਉੱਥੇ ਅੱਗ ਬਾਲ ਲਈ। ਉਹ ਆਪ ਦਰਵੇਸ਼ਾਂ ਵਾਲਾ ਭੇਸ ਬਣਾ ਕੇ ਬੈਠ ਗਏ। ਉਸ ਦੇਸ਼ ਵਿੱਚ ਸਾਰੇ ਰਾਜੇ ਨੂੰ ਹੀ ਰੱਬ ਸਮਝ ਕੇ ਪੂਜਦੇ ਸਨ। ਜਦੋਂ ਖੇਤਾਂ ਵਿੱਚ ਵਰਖਾ ਦੀ ਜ਼ਰੂਰਤ ਹੁੰਦੀ ਸੀ, ਸਾਰੇ ਰਾਜੇ ਕੋਲ ਜਾਂਦੇ ਸੀ। ਰਾਜਾ ਅੰਦਰ ਜਾ ਕੇ ਮੰਤਰ ਪੜ੍ਹਦਾ ਸੀ, ਜਾਪ ਤਾਪ ਕਰਦਾ ਸੀ ਤੇ ਮੀਂਹ ਪਵਾਉਂਦਾ ਸੀ, ਪਰ ਉਹਨਾਂ ਨੂੰ ਰੱਬ ਬਾਰੇ ਨਹੀਂ ਸੀ ਦੱਸਦਾ। ਉਹ ਰਾਜਾ ਸਭ ਕੋਲੋਂ ਆਪਣੀ ਪੂਜਾ ਕਰਾਉਂਦਾ ਸੀ। ਰਾਜਾ ਮੰਤਰ ਪੜ੍ਹ ਦਿੰਦਾ, ਵਰਖਾ ਹੋ ਜਾਂਦੀ। ਇਸ ਤਰ੍ਹਾਂ ਉੱਥੋਂ ਦੇ ਲੋਕ ਸਾਰੇ ਰਾਜੇ ਨੂੰ ਹੀ ਮੰਨਦੇ ਸਨ। ਜਿਸ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਪਹੁੰਚੇ, ਗੁਰੂ ਸਾਹਿਬ ਨੇ ਖੇਡ ਵਰਤਾਈ, ਉੱਥੇ ਮੀਂਹ ਨਾ ਪਿਆ। ਵਰਖਾ ਤੋਂ ਬਿਨਾਂ ਉੱਥੇ ਖੇਤੀ ਸੁੱਕਣ ਲੱਗੀ। ਸਾਰੇ ਲੋਕ ਦੁਖੀ ਹੋ ਗਏ, ਰਾਜੇ ਕੋਲ ਗਏ। ਵਰਖਾ ਤੋਂ ਬਿਨਾਂ ਸਾਰੇ ਖੇਤ ਸੁੱਕ ਗਏ। ਸਾਰੇ ਲੋਕ ਰਾਜੇ ਨੂੰ ਕਹਿਣ ਲੱਗੇ, ਮੀਂਹ ਪਾਓ, ਖੇਤ ਸੁੱਕ ਰਹੇ ਨੇ।
ਰਾਜਾ ਅੰਦਰ ਗਿਆ, ਉਹਨੇ ਮੰਤਰ ਪੜ੍ਹੇ, ਪਰ ਮੀਂਹ ਨਾ ਪਿਆ। ਸਾਰੇ ਲੋਕ ਮਿਲ ਕੇ ਫੇਰ ਰਾਜੇ ਕੋਲ ਗਏ, ਕਹਿਣ ਲੱਗੇ, ਮੀਂਹ ਪਵਾਓ। ਰਾਜੇ ਨੇ ਫੇਰ ਕੋਸ਼ਿਸ਼ ਕੀਤੀ, ਪਰ ਮੀਂਹ ਨਾ ਪਿਆ। ਤੀਸਰੀ ਵਾਰ ਫੇਰ ਲੋਕ ਰਾਜੇ ਕੋਲ ਗਏ ਤੇ ਉਹਨਾਂ ਨੇ ਕਿਹਾ, ਮੀਂਹ ਪਵਾਓ। ਰਾਜਾ ਫੇਰ ਅੰਦਰ ਗਿਆ, ਮੰਤਰ ਪੜ੍ਹਿਆ, ਪਰ ਫੇਰ ਵੀ ਮੀਂਹ ਨਾ ਪਿਆ। ਉੱਥੇ ਨਾ ਤਾਂ ਕੋਈ ਖੂਹ ਸੀ, ਨਾ ਹੀ ਕੋਈ ਨਦੀ ਸੀ। ਸਾਰੇ ਵਰਖਾ ਤੇ ਹੀ ਨਿਰਭਰ ਸਨ। ਰਾਜਾ ਕਹਿਣ ਲੱਗਾ, ਥੋੜ੍ਹਾ ਹੌਸਲਾ ਰੱਖੋ, ਮੀਂਹ ਪੈ ਜਾਏਗਾ। ਸਾਰੇ ਛੇ ਸੱਤ ਦਿਨ ਮੀਂਹ ਉਡੀਕਦੇ ਰਹੇ, ਪਰ ਮੀਂਹ ਨਾ ਪਿਆ। ਰਾਜਾ ਜਾਪ ਕਰਦਾ ਰਿਹਾ ਕਿ ਮੀਂਹ ਪੈ ਜੇ, ਪਰ ਮੀਂਹ ਨਾ ਪਿਆ। ਸਾਰੀ ਫਸਲ ਸੁੱਕਣ ਲੱਗੀ, ਕੋਈ ਉਪਚਾਰ ਨਾ ਹੋਇਆ। ਜਿਸ ਖੇਤ ਦੇ ਕੰਢੇ ਤੇ ਗੁਰੂ ਸਾਹਿਬ ਬੈਠੇ ਸੀ, ਉੱਥੋਂ ਦਾ ਮਾਲਕ ਆਇਆ। ਗੁਰੂ ਸਾਹਿਬ ਕਹਿਣ ਲੱਗੇ, ਬੜਾ ਚਿੰਤਾ ਵਿੱਚ ਤੁਰਿਆ ਫਿਰਦਾ ਹੈ, ਕੀ ਕਾਰਨ ਹੈ, ਤੂੰ ਬੜਾ ਦੁਖੀ ਹੈ? ਉਹ ਕਹਿਣ ਲੱਗਾ, ਸੰਤ ਜੀ, ਸਾਡੀ ਜ਼ਿੰਦਗੀ ਦੀ ਆਸ ਮੁੱਕੀ ਪਈ ਹੈ, ਵਰਖਾ ਨਹੀਂ ਪੈ ਰਹੀ ਤੇ ਫਸਲਾਂ ਸੁੱਕ ਰਹੀਆਂ ਨੇ। ਅਸੀਂ ਵੀ ਚਿੰਤਤ ਹਾਂ ਤੇ ਸਾਡਾ ਰਾਜਾ ਵੀ ਚਿੰਤਿਤ ਹੈ, ਮੀਂਹ ਨਹੀਂ ਪੈ ਰਿਹਾ। ਗੁਰੂ ਮਹਾਰਾਜ ਪੁੱਛਣ ਲੱਗੇ, ਪਹਿਲਾਂ ਮੀਂਹ ਕਿਵੇਂ ਪੈਂਦਾ ਸੀ? ਉਹ ਕਹਿਣ ਲੱਗਿਆ, ਸਾਡਾ ਰਾਜਾ ਬੱਦਲਾਂ ਨੂੰ ਕਹਿ ਦਿੰਦਾ ਸੀ ਤੇ ਬੱਦਲ ਮੀਂਹ ਪਾ ਦਿੰਦੇ ਸੀ, ਪਰ ਇਸ ਵਾਰੀ ਉਹਨੇ ਬੜੀ ਵਾਰੀ ਆਖਿਆ, ਪਰ ਮੀਂਹ ਨਾ ਪਿਆ। ਸਾਡੇ ਰਾਜੇ ਨੇ ਬੜੇ ਯਤਨ ਕੀਤੇ, ਪਰ ਇਸ ਵਾਰੀ ਮੀਂਹ ਨਹੀਂ ਪਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ, ਰਾਜੇ ਦੀ ਸ਼ਰਨ ਛੱਡੋ, ਕਰਤਾਰ ਦਾ ਸਿਮਰਨ ਕਰੋ। ਇੱਕ ਵਾਰੀ ਰੱਬ ਨੂੰ ਯਾਦ ਕਰੋ, ਜਿੰਨੀ ਵਾਰੀ ਕਹੋਗੇ ਓਨੀ ਵਾਰੀ ਮੀਂਹ ਪੈ ਜਾਏਗਾ। ਬਹੁਤਾ ਅੰਨ ਹੋਏਗਾ, ਜੋ ਚਾਹੋਗੇ ਉਹ ਹੋ ਜਾਏਗਾ। ਖੇਤ ਦਾ ਮਾਲਕ ਕਹਿਣ ਲੱਗਿਆ, ਕਰਤਾਰ ਕੌਣ ਹੈ? ਮਹਾਰਾਜ, ਨਾ ਤਾਂ ਅੱਜ ਤੱਕ ਕਰਤਾਰ ਦੇਖਿਆ ਤੇ ਨਾ ਹੀ ਆਪਣੇ ਕੰਨਾਂ ਨਾਲ ਸੁਣਿਆ। ਮਹਾਰਾਜ, ਸਾਡੇ ਦੇਸ਼ ਵਿੱਚ ਕਦੀ ਕਰਤਾਰ ਆਇਆ ਹੀ ਨਹੀਂ, ਨਾ ਹੀ ਕਿਸੇ ਨੇ ਉਹਨੂੰ ਦਾਨ ਦਿੱਤਾ ਤੇ ਨਾ ਹੀ ਉਹਨੇ ਕਿਸੇ ਨੂੰ ਦਾਨ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਅੱਗੇ ਬਚਨ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਕਰਤਾਰ ਹਰ ਜਗ੍ਹਾ ਮੌਜੂਦ ਹੈ। ਕਰਤਾਰ ਨੂੰ ਕੋਈ ਜਿੱਥੇ ਯਾਦ ਕਰਦਾ ਹੈ, ਉਹ ਉੱਥੇ ਹੀ ਆ ਜਾਂਦਾ ਹੈ। ਜਿੱਥੇ ਕੋਈ ਬੈਠ ਕੇ ਸਿਮਰਨ ਕਰੇ, ਉਹ ਉੱਥੇ ਹੀ ਹਾਜ਼ਰ ਹੋ ਜਾਂਦਾ ਹੈ। ਉਹ ਆਪ ਨਹੀਂ ਆਂਦਾ, ਜਦੋਂ ਕੋਈ ਪਰਮੇਸ਼ਵਰ ਦਾ ਪਿਆਰਾ ਉਹਨੂੰ ਯਾਦ ਕਰਦਾ ਹੈ ਤਾਂ ਉਹ ਪ੍ਰਗਟ ਹੁੰਦਾ ਹੈ। ਕਰਤਾਰ ਹਰ ਪ੍ਰਾਣੀ ਨੂੰ ਦਾਨ ਦੇ ਰਿਹਾ ਹੈ। ਜਿਸ ਨੇ ਖੰਡ ਬ੍ਰਹਮੰਡ ਸਾਜੇ ਹੈ, ਉਸ ਨੂੰ ਸਿਮਰ ਕੇ ਸਾਰੇ ਕਸ਼ਟ ਦੂਰ ਹੋ ਜਾਂਦੇ ਨੇ। ਉਸ ਦਾ ਨਾਮ ਜਪ ਕੇ ਵਰਖਾ ਆ ਜਾਏਗੀ, ਅੰਨ ਦੀ ਕੋਈ ਤੋਟ ਨਹੀਂ ਪਏਗੀ, ਤੁਸੀਂ ਸੁਖੀ ਹੋ ਜਾਓਗੇ। ਖੇਤ ਦਾ ਮਾਲਕ ਕਹਿਣ ਲੱਗਿਆ, ਜਿਸ ਕਰਤਾਰ ਦੀ ਤੁਸੀਂ ਗੱਲ ਕਰਦੇ ਹੋ, ਉਹ ਬੰਦਾ ਤਾਂ ਵੱਡਾ ਹੀ ਲੱਗਦਾ ਹੈ, ਪਰ ਮਹਾਰਾਜ, ਇੱਥੇ ਉਸ ਨੂੰ ਕੋਈ ਨਹੀਂ ਪਛਾਣਦਾ। ਮਹਾਰਾਜ, ਅਸੀਂ ਤਾਂ ਪਹਿਲੀ ਵਾਰੀ ਤੁਹਾਡੇ ਕੋਲੋਂ ਨਾਮ ਸੁਣਿਆ ਤੇ ਨਾ ਹੀ ਕਿਸੇ ਨੇ ਸਾਨੂੰ ਦੱਸਿਆ। ਸਾਨੂੰ ਵਿਖਾਓ ਉਹ ਕੌਣ ਹੈ, ਅੱਖਾਂ ਨਾਲ ਉਹਦੀ ਮੂਰਤ ਨੂੰ ਦਿਖਾਓ ਤਾਂ ਮੈਂ ਉਸ ਨੂੰ ਯਾਦ ਕਰਿਆ ਕਰਾਂ।
ਗੁਰੂ ਸਾਹਿਬ ਕਹਿਣ ਲੱਗੇ, ਉਹ ਵੇਖਣ ਵਿੱਚ ਨਹੀਂ ਆਉਂਦਾ, ਤੂੰ ਸਿਮਰਨ ਕਰ, ਤੇਰੀ ਇੱਛਾ ਪੂਰੀ ਹੋ ਜਾਏਗੀ। ਉਹ ਕੁਦਰਤੀ ਜਾਣਿਆ ਜਾਂਦਾ ਹੈ। ਰੱਬ ਕਿਸੇ ਨੂੰ ਆਪਣੇ ਆਪ ਆ ਕੇ ਆਪਣਾ ਆਪ ਨਹੀਂ ਦਿਖਾਉਂਦਾ। ਉਹ ਕਹਿਣ ਲੱਗਾ, ਜਿਸ ਨੂੰ ਅੱਖਾਂ ਨਾਲ ਦੇਖਿਆ ਹੀ ਨਹੀਂ, ਉਸ ਨੂੰ ਕਿੱਦਾਂ ਮੰਨ ਲਈਏ? ਮਹਾਰਾਜ, ਕੁਦਰਤੀ ਕੀ ਚੀਜ਼ ਹੈ, ਇਸ ਬਾਰੇ ਸਾਨੂੰ ਪਤਾ ਹੀ ਨਹੀਂ। ਮਹਾਰਾਜ, ਸਾਨੂੰ ਕਰਤਾਰ ਦਾ ਪਤਾ ਦਿਓ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਘਰ ਜਾ, ਹਲ ਤੇ ਪੰਜਾਲੀ ਲੈ ਕੇ ਆ, ਹਲ ਵਾਹ, ਸਾਡੀ ਗੱਲ ਮੰਨ, ਖੇਤ ਵਿੱਚ ਬੀਜ ਖਿਲਾਰ ਦੇ। ਜੇ ਫਸਲ ਉਗ ਜਾਏ ਤੇ ਪੱਕ ਜਾਏ, ਫੇਰ ਸਮਝ ਜਾਓਗੇ ਕਿ ਕੁਦਰਤ ਕੀ ਚੀਜ਼ ਹੈ। ਉਹ ਗੁਰੂ ਦੇ ਬਚਨ ਮੰਨ ਕੇ ਘਰ ਗਿਆ ਤੇ ਘਰ ਜਾ ਕੇ ਉਸਨੇ ਮਨੁੱਖਾਂ ਨਾਲ ਗੱਲ ਕੀਤੀ। ਉਸਨੇ ਕਿਹਾ, ਬਾਹਰ ਇੱਕ ਸਾਧੂ ਆਇਆ ਹੈ ਤੇ ਉਸ ਸਾਧੂ ਨੇ ਮੈਨੂੰ ਗੱਲ ਕਹੀ, ਜਦੋਂ ਫਸਲ ਬੀਜਦੇ ਹੋ ਉਦੋਂ ਕਰਤਾਰ ਦਾ ਨਾਮ ਲਿਆ ਕਰੋ। ਉਹਨਾਂ ਸਾਰਿਆਂ ਨੇ ਹਾਸਾ ਕੀਤਾ। ਉਹ ਖੇਤ ਦੇ ਮਾਲਕ ਨੂੰ ਮੂਰਖ ਆਖਣ ਲੱਗੇ ਕਿ ਤੂੰ ਐਵੇਂ ਕਿਸੇ ਦੀ ਗੱਲ ਸੁਣ ਆਇਆ, ਮੀਂਹ ਤਾਂ ਪੈ ਨਹੀਂ ਰਿਹਾ, ਤੂੰ ਕਹਿ ਰਿਹਾ ਫਸਲ ਬੀਜੋ ਤੇ ਫਸਲ ਹੋ ਜਾਏਗੀ, ਫਸਲ ਕਿਵੇਂ ਹੋ ਸਕਦੀ ਹੈ? ਉਹਨਾਂ ਲੋਕਾਂ ਨੇ ਉਹਦਾ ਮਨੋਬਲ ਤੋੜ ਦਿੱਤਾ। ਉਹ ਗੁਰੂ ਸਾਹਿਬ ਕੋਲ ਵਾਪਿਸ ਆ ਗਿਆ। ਗੁਰੂ ਸਾਹਿਬ ਕਹਿਣ ਲੱਗੇ, ਕੀ ਗੱਲ ਹੈ, ਬੜਾ ਉਦਾਸ ਹੈ? ਮਹਾਰਾਜ, ਮੈਂ ਤੁਹਾਡੀ ਗੱਲ ਜਾ ਕੇ ਦੱਸੀ, ਉਹਨਾਂ ਨੇ ਕਿਹਾ ਇਹ ਮੂਰਖ ਹੈ, ਉਹਨਾਂ ਨੇ ਮੇਰਾ ਮਜ਼ਾਕ ਉਡਾਇਆ। ਉਹ ਸਾਰੇ ਮੈਨੂੰ ਕਹਿਣ ਲੱਗੇ, ਬਿਨਾਂ ਵਰਖਾ ਤੋਂ ਵੀ ਕਦੀ ਫਸਲ ਹੋ ਸਕਦੀ ਹੈ। ਇਹ ਗੱਲ ਸਭ ਨੂੰ ਪਤਾ ਹੈ ਕਿ ਜੇ ਮੀਂਹ ਪਏਗਾ ਤਾਂ ਹੀ ਖੇਤੀ ਹੋਏਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਤੂੰ ਸਾਡੀ ਗੱਲ ਮੰਨ, ਬੀਜ ਲੈ ਕੇ ਆ। ਜੇ ਖੇਤ ਵਿੱਚ ਫਸਲ ਨਾ ਉਗੀ ਤਾਂ ਇਸ ਗੱਲ ਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਜੇ ਬੀਜ ਪਾਇਆਂ ਫਸਲ ਨਹੀਂ ਹੁੰਦੀ ਤਾਂ ਤੈਨੂੰ ਓਨੇ ਬੀਜ ਦੇ ਦਿਆਂਗੇ। ਉਸਨੇ ਸੋਚਿਆ, ਚਲੋ ਮੈਂ ਬੀਜ ਹੀ ਪਾਉਣੇ ਹੈ, ਜੇ ਫਸਲ ਨਾ ਉਗੀ ਤਾਂ ਮੈਨੂੰ ਬੀਜ ਵਾਪਿਸ ਮਿਲ ਜਾਣਗੇ। ਇਹ ਸੋਚ ਕੇ ਉਹ ਹਲ, ਪੰਜਾਲੀ ਤੇ ਬੀਜ ਲੈ ਆਇਆ। ਗੁਰੂ ਸਾਹਿਬ ਕਹਿਣ ਲੱਗੇ, ਹੁਣ ਖੇਤੀ ਸ਼ੁਰੂ ਕਰ ਤੇ ਖੇਤੀ ਸ਼ੁਰੂ ਕਰਨ ਤੋਂ ਪਹਿਲਾਂ ਕਰਤਾਰ ਦਾ ਨਾਮ ਲੈ ਲਈਂ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਕਰਤਾਰ ਨੂੰ ਸਿਮਰ ਕੇ ਖੇਤੀ ਸ਼ੁਰੂ ਕਰ। ਉਸਨੇ ਕਰਤਾਰ ਨੂੰ ਯਾਦ ਕੀਤਾ, ਕਰਤਾਰ ਕਰਤਾਰ ਆਖਿਆ, ਕਰਤਾਰ ਜੀ ਮਿਹਰ ਕਰਿਓ। ਇਹ ਕਹਿ ਕੇ ਉਸਨੇ ਹਲ ਵਾਹਣਾ ਸ਼ੁਰੂ ਕੀਤਾ ਤੇ ਫਿਰ ਉਸਨੇ ਬੀਜ ਪਾ ਦਿੱਤਾ। ਖੇਤਾਂ ਵਿੱਚ ਬੀਜ ਪਾ ਕੇ ਤੇ ਸ਼ਰਧਾ ਧਾਰ ਕੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠ ਗਿਆ। ਰਾਤ ਨੂੰ ਉਹ ਆਪਣੇ ਘਰ ਵਾਪਿਸ ਚਲਾ ਗਿਆ। ਉਹ ਅਗਲੇ ਦਿਨ ਉੱਠਿਆ, ਆਪਣੇ ਖੇਤਾਂ ਵਿੱਚ ਗਿਆ ਤੇ ਖੇਤਾਂ ਨੂੰ ਦੇਖਿਆ। ਉਸਨੇ ਆ ਕੇ ਦੇਖਿਆ, ਸਾਰਾ ਖੇਤ ਹਰਿਆ ਭਰਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਨਵੀਂ ਬਹਾਰ ਆਈ ਹੋਵੇ। ਫਸਲ ਇਸ ਤਰੀਕੇ ਵੱਡੀ ਹੋ ਗਈ ਜਿਵੇਂ ਕਾਫੀ ਦਿਨ ਪਹਿਲਾਂ ਪਾਣੀ ਪਾ ਕੇ ਸਵਾਰੀ ਹੋਵੇ। ਇਹ ਦੇਖ ਕੇ ਉਸ ਕਿਸਾਨ ਦੇ ਮਨ ਵਿੱਚ ਗੁਰੂ ਸਾਹਿਬ ਪ੍ਰਤੀ ਬੜੀ ਸ਼ਰਧਾ ਬੱਝ ਗਈ।
ਜਦੋਂ ਨਗਰ ਦੇ ਲੋਕਾਂ ਨੂੰ ਪਤਾ ਚੱਲਿਆ ਕਿ ਉਸ ਦੀ ਫਸਲ ਬਿਨਾਂ ਪਾਣੀ ਤੋਂ ਹੀ ਵੱਡੀ ਹੋ ਗਈ, ਉਹ ਸਭ ਬੜੇ ਹੈਰਾਨ ਹੋ ਗਏ। ਉਹ ਕਹਿਣ ਲੱਗੇ, ਅਸੀਂ ਓਨੀ ਦੇਰ ਨਹੀਂ ਮੰਨਾਂਗੇ ਜਿੰਨੀ ਦੇਰ ਦੇਖ ਨਹੀਂ ਲੈਂਦੇ। ਇਹ ਦੇਖਣ ਵਾਸਤੇ ਸਾਰੇ ਲੋਕ ਉਹਦੇ ਖੇਤ ਵਿੱਚ ਇਕੱਠੇ ਹੋ ਗਏ। ਉਹਨਾਂ ਸਭ ਨੇ ਅੰਦਾਜ਼ਾ ਲਾ ਲਿਆ ਕਿ ਖੇਤ ਵਿੱਚ ਜਿਹੜੇ ਬੈਠੇ ਨੇ, ਇਹ ਬੜੇ ਕਰਾਮਾਤੀ ਨੇ। ਖੇਤ ਨੂੰ ਚਾਰੋਂ ਪਾਸੋਂ ਦੇਖ ਕੇ ਉਹ ਬੜੇ ਹੈਰਾਨ ਹੋਏ। ਉਹ ਗੁਰੂ ਸਾਹਿਬ ਦੇ ਕੋਲ ਆ ਕੇ ਬੈਠਣ ਲੱਗੇ। ਉਹ ਗੁਰੂ ਸਾਹਿਬ ਨੂੰ ਮੱਥਾ ਟੇਕਣ ਲੱਗੇ ਤੇ ਗੁਰੂ ਸਾਹਿਬ ਦੇ ਅੱਗੇ ਭੇਟਾ ਰੱਖਣ ਲੱਗੇ। ਸਾਰੇ ਲੋਕਾਂ ਨੇ ਕਿਹਾ, ਸਾਡੇ ਖੇਤਾਂ 'ਚ ਫਸਲ ਕਿਵੇਂ ਹੋਵੇਗੀ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਕਰਤਾਰ ਦਾ ਨਾਮ ਲੈ ਕੇ ਕੰਮ ਕਰਿਆ ਕਰੋ। ਕੋਈ ਵੀ ਕੰਮ ਹੋਏ, ਕਰਤਾਰ ਦਾ ਨਾਮ ਰਸਨਾ ਤੋਂ ਧਿਆਇਆ ਕਰੋ। ਜਦੋਂ ਵੀ ਖੇਤੀ ਦਾ ਕੰਮ ਕਰੋ, ਪਹਿਲਾਂ ਕਰਤਾਰ ਨੂੰ ਯਾਦ ਕਰੋ। ਸਾਰੇ ਪੁੱਛਣ ਲੱਗੇ, ਕਰਤਾਰ ਕੌਣ ਹੈ? ਮਹਾਰਾਜ ਕਹਿਣ ਲੱਗੇ, ਕਰਤਾਰ ਘਟਾਂ ਘਟਾਂ ਵਿੱਚ ਵਸਿਆ ਹੈ, ਉਹ ਸਭ ਦਾ ਮਾਲਕ ਹੈ। ਗੁਰੂ ਸਾਹਿਬ ਕਹਿਣ ਲੱਗੇ, ਖੇਤੀ ਕਰਨ ਤੋਂ ਪਹਿਲਾਂ ਪਰਮੇਸ਼ਵਰ ਨੂੰ ਯਾਦ ਕਰ ਲਿਆ ਕਰੋ, ਮੀਂਹ ਆਪ ਹੀ ਪੈ ਜਾਏਗਾ। ਸਾਰੇ ਲੋਕ ਪੁੱਛਣ ਲੱਗੇ, ਮਹਾਰਾਜ ਅਸੀਂ ਹਲ ਚਲਾ ਲਈਏ, ਬੀਜ ਪਾ ਲਈਏ? ਗੁਰੂ ਸਾਹਿਬ ਕਹਿੰਦੇ, ਹਲ ਵੀ ਚਲਾਓ, ਬੀਜ ਵੀ ਪਾਓ, ਪਰ ਸਭ ਕੁਝ ਕਰਨ ਤੋਂ ਪਹਿਲਾਂ ਕਰਤਾਰ ਨੂੰ ਯਾਦ ਕਰਿਓ। ਬਚਨ ਸੁਣ ਕੇ ਸਾਰੇ ਉੱਥੋਂ ਦੀ ਚੱਲ ਪਏ। ਸਭ ਨੇ ਹਲ ਵਾਹਿਆ, ਬੀਜ ਪਾਇਆ, ਸਭ ਕੁਝ ਕਰਨ ਤੋਂ ਪਹਿਲਾਂ ਪਰਮੇਸ਼ਵਰ ਦਾ ਨਾਮ ਲਿੱਤਾ, ਕਰਤਾਰ ਦਾ ਨਾਮ ਲਿੱਤਾ। ਰਾਤੋਂ ਰਾਤ ਸਾਰੇ ਨਗਰ ਦੇ ਖੇਤ ਹਰੇ ਭਰੇ ਹੋ ਗਏ। ਜਿਸ ਖੇਤੀ ਨੂੰ ਪੱਕਦਿਆਂ ਸਮਾਂ ਲੱਗਦਾ, ਉਹ ਇੱਕ ਰਾਤ ਵਿੱਚ ਹੀ ਵੱਡੀ ਹੋ ਗਈ। ਜਦੋਂ ਦਿਨ ਚੜ੍ਹਿਆ, ਸਾਰਾ ਨਗਰ ਗੁਰੂ ਸਾਹਿਬ ਦੀ ਜੈ ਜੈਕਾਰ ਕਰਨ ਲੱਗਾ। ਸਾਰੇ ਲੋਕ ਕਹਿਣ ਲੱਗੇ, ਹੁਣ ਇਹਨਾਂ ਦੇ ਅਨੁਸਾਰ ਚੱਲੀਏ। ਸਾਰੇ ਲੋਕ ਪੁੱਛਣ ਲੱਗੇ, ਜੇ ਮੀਂਹ ਪਵਾਉਣਾ ਹੋਏ ਤਾਂ ਮੀਂਹ ਬਾਰੇ ਕਿਹਨੂੰ ਆਖੀਏ? ਰਾਜੇ ਨੂੰ ਆਖੀਏ ਜਾਂ ਕਰਤਾਰ ਨੂੰ ਆਖੀਏ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜਦੋਂ ਮੀਂਹ ਪਵਾਉਣਾ ਹੋਵੇ ਤਾਂ ਵਿਧੀ ਪੂਰਵਕ ਸੁਚਮਤਾ ਦੇ ਨਾਲ, ਮਰਿਆਦਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਸਤਨਾਮ ਵਾਹਿਗੁਰੂ ਦਾ ਹਿਰਦੇ ਵਿੱਚ ਧਿਆਨ ਧਰਿਆ ਕਰੋ। ਸਾਰੇ ਲੋਕ ਇਕੱਠੇ ਹੋ ਕੇ ਦੋਵੇਂ ਹੱਥ ਜੋੜ ਕੇ ਕਰਤਾਰ ਦੇ ਅੱਗੇ ਅਰਦਾਸ ਕਰਿਆ ਕਰੋ। ਨਿਮਰਤਾ ਦੇ ਨਾਲ ਵਾਹਿਗੁਰੂ ਦਾ ਧਿਆਨ ਧਰ ਕੇ ਖੇਤੀ ਵਾਸਤੇ ਅਰਦਾਸ ਕਰੋ ਤਾਂ ਬੜਾ ਮੀਂਹ ਪਿਆ ਕਰੇਗਾ। ਮਹਾਰਾਜ ਕਹਿਣ ਲੱਗੇ, ਤੁਸੀਂ ਮੀਂਹ ਪੈਣ ਵਾਸਤੇ ਅਰਦਾਸ ਨਹੀਂ ਕਰਨੀ, ਕਿਉਂਕਿ ਮੀਂਹ ਪਵਾਉਣਾ ਤੇ ਮੀਂਹ ਹਟਾਣਾ ਇਹ ਪਰਮੇਸ਼ਵਰ ਦੇ ਭਾਣੇ ਵਿੱਚ ਦਖਲ ਹੈ। ਸਿੱਖ ਭਾਣਾ ਮੰਨਦਾ ਹੈ, ਪਰ ਲੋੜ ਪਵੇ ਤਾਂ ਇੰਜ ਕਰਨਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਵਿਧੀ ਦੱਸੀ, ਉਸ ਵਿਧੀ ਅਨੁਸਾਰ ਸਾਰਿਆਂ ਨੇ ਨਾਮ ਜਪਣਾ ਸ਼ੁਰੂ ਕੀਤਾ।
ਜਿਹੜੀਆਂ ਫਸਲਾਂ ਪੱਕ ਗਈਆਂ ਸਨ, ਉਹਨਾਂ ਨੇ ਆਪਣੀਆਂ ਫਸਲਾਂ ਵੱਢੀਆਂ। ਫਿਰ ਕੜਾਹ ਪ੍ਰਸ਼ਾਦ ਰੱਖ ਕੇ ਉਹਨਾਂ ਨੇ ਅਰਦਾਸ ਕੀਤੀ। ਉਸੇ ਵੇਲੇ ਬੱਦਲ ਗਰਜਣ ਲੱਗ ਪਏ। ਉਹਨਾਂ ਦੀ ਇੱਛਾ ਅਨੁਸਾਰ ਮੀਂਹ ਪੈ ਗਿਆ। ਉਸ ਦੇਸ਼ ਦਾ ਕਾਲ ਦੂਰ ਹੋ ਗਿਆ। ਉਹ ਜਿਹੜਾ ਰਾਜਾ ਸੀ, ਉਹ ਇੰਦਰ ਦਾ ਪੁਜਾਰੀ ਸੀ। ਉਸ ਨੂੰ ਪਤਾ ਚੱਲ ਗਿਆ, ਐਸੇ ਸੰਤ ਆਏ ਨੇ ਜਿਨ੍ਹਾਂ ਨੇ ਰੱਬ ਬਾਰੇ ਸਭ ਨੂੰ ਦੱਸ ਦਿੱਤਾ। ਰਾਜਾ ਆਪਣੇ ਨਾਲ ਆਪਣੇ ਸਿਪਾਹੀਆਂ ਨੂੰ ਲੈ ਕੇ ਤੇ ਭੇਟਾਵਾਂ ਲੈ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਗਿਆ। ਬੜੀ ਨਿਮਰਤਾ ਨਾਲ ਰਾਜਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗਾ, ਤੁਸੀਂ ਸੰਪੂਰਨ ਸੰਤ ਹੋ, ਮੈਨੂੰ ਕੋਈ ਉਪਦੇਸ਼ ਦਿਓ। ਮਹਾਰਾਜ, ਇਸ ਦੇਸ਼ ਵਿੱਚ ਸਾਰੇ ਅਣਜਾਣ ਸਨ, ਕੋਈ ਨਹੀਂ ਸੀ ਜਾਣਦਾ ਕਿ ਕਰਤਾਰ ਕੌਣ ਹੈ। ਮਹਾਰਾਜ, ਇੰਦਰ ਨੂੰ ਮਨਾਉਂਦੇ, ਜੱਗ ਕਰਦੇ, ਫੇਰ ਮੀਂਹ ਪੈਂਦਾ ਸੀ। ਇਹੋ ਹੀ ਰੀਤ ਸਾਡੇ ਦੇਸ਼ ਵਿੱਚ ਚਲੀ ਆ ਰਹੀ ਸੀ। ਪਰ ਮਹਾਰਾਜ, ਤੁਸੀਂ ਇਸ ਰੀਤ ਨੂੰ ਬਦਲ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਭ ਨੂੰ ਕਰਤਾਰ ਦੇ ਨਾਲ ਜੋੜ ਦਿੱਤਾ, ਸਿੱਧਾ ਪਰਮੇਸ਼ਵਰ ਨਾਲ ਜੋੜ ਦਿੱਤਾ। ਰਾਜਾ ਕਹਿਣ ਲੱਗਾ, ਮਹਾਰਾਜ, ਮੈਨੂੰ ਤੁਸੀਂ ਦੱਸੋ, ਤੁਸੀਂ ਜੋ ਕਹੋਗੇ ਦੇਸ਼ ਵਿੱਚ ਉਦਾਂ ਹੀ ਹੋਏਗਾ। ਮਹਾਰਾਜ, ਐਸੇ ਬਚਨ ਦੱਸੋ ਜਿਸ ਨੂੰ ਕਮਾ ਕੇ ਸਾਨੂੰ ਸੁੱਖ ਮਿਲ ਸਕੇ। ਮਹਾਰਾਜ, ਤੁਹਾਡੀ ਮਹਿਮਾ ਦੇਖ ਕੇ ਮੇਰੀ ਮੱਤ ਦ੍ਰਿੜ ਹੋ ਚੁੱਕੀ ਹੈ। ਜੇ ਤੁਸੀਂ ਰਾਤੋਂ ਰਾਤ ਫਸਲ ਉਗਾ ਸਕਦੇ ਹੋ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਤੂੰ ਸਿੱਖ ਬਣ ਜਾ। ਰਾਜਾ ਕਹਿਣ ਲੱਗਿਆ, ਮੈਂ ਤਿਆਰ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਆਪਣੇ ਚਰਨਾਂ ਦੀ ਪੌਲ ਦਿੱਤੀ। ਗੁਰੂ ਸਾਹਿਬ ਕਹਿਣ ਲੱਗੇ, ਸੰਗਤ ਨਾਲ ਪਿਆਰ ਕਰਨਾ ਹੈ ਤੇ ਕਰਤਾ ਪੁਰਖ ਪਰਮੇਸ਼ਵਰ ਦਾ ਨਾਮ ਜਪਣਾ ਹੈ। ਗੁਰੂ ਸਾਹਿਬ ਰਾਜੇ ਨੂੰ ਕਹਿਣ ਲੱਗੇ, ਇੱਕ ਪਹਿਰ ਰਾਤ ਰਹਿੰਦਿਆਂ ਇਸ਼ਨਾਨ ਕਰਨਾ ਹੈ। ਇੱਕ ਵੱਡੀ ਧਰਮਸ਼ਾਲਾ ਬਣਵਾ, ਉੱਥੇ ਬੈਠ ਕੇ ਕਥਾ ਕੀਰਤਨ ਦਾ ਰਸ ਲਿਆ ਕਰ। ਈਰਖਾ, ਕਠੋਰਤਾ ਤੇ ਛਲ ਛੱਡ ਦੇ। ਸੱਤ ਰੱਖਣਾ, ਸੁਸ਼ੀਲਤਾ ਰੱਖਣੀ, ਸੰਤੋਖ ਰੱਖਣਾ, ਖਿਮਾ ਰੱਖਣਾ, ਇਹ ਗੁਣ ਧਾਰਨ ਕਰ ਲੈ। ਆਪਣੇ ਅੰਦਰੋਂ ਲਾਲਚ ਨੂੰ ਛੱਡ ਦੇ। ਜਿੱਥੇ ਭੁੱਖਾ ਨੰਗਾ ਦੇਖੇ, ਉੱਥੇ ਲੰਗਰ ਲਾ ਦਿਆ ਕਰ। ਗੁਰੂ ਸਾਹਿਬ ਕਹਿਣ ਲੱਗੇ, ਸੰਤਾਂ ਨੂੰ ਮਿਲ ਕੇ ਆਪਣਾ ਸਮਾਂ ਬਤੀਤ ਕਰਿਆ ਕਰ, ਤੂੰ ਭਵ ਸਾਗਰ ਤੋਂ ਤਰ ਜਾਏਗਾ। ਰਾਜੇ ਨੇ ਗੁਰੂ ਸਾਹਿਬ ਦੇ ਦੱਸੇ ਹੋਏ ਗੁਣ ਧਾਰਨ ਕੀਤੇ ਤੇ ਇੱਕ ਵੱਡੀ ਧਰਮਸ਼ਾਲਾ ਬਣਵਾਈ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਉਸ ਧਰਮਸ਼ਾਲਾ ਵਿੱਚ ਬੈਠੇ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ, ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਹਨਾਂ ਸਭ ਤੇ ਉਪਕਾਰ ਕੀਤਾ, ਸਾਰਿਆਂ ਦੀ ਐਸੀ ਸ਼ਰਧਾ ਬਣੀ ਕਿ ਨਾਮ ਜਪ ਕੇ ਸਾਰਾ ਦੇਸ਼ ਹੀ ਤਰ ਗਿਆ। ਕਈ ਦਿਨ ਗੁਰੂ ਸਾਹਿਬ ਉਸ ਦੇਸ਼ ਵਿੱਚ ਰਹੇ।
ਰਾਜਾ ਤੇ ਪ੍ਰਜਾ ਸਾਰੇ ਸੰਗਤ ਵਿੱਚ ਆਉਂਦੇ ਤੇ ਕਥਾ ਕੀਰਤਨ ਕਰਦੇ ਤੇ ਕਥਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਕਰਦੇ। ਜਦੋਂ ਉਹ ਲੋਕ ਗੁਰੂ ਸਾਹਿਬ ਤੋਂ ਕਥਾ ਸੁਣਦੇ, ਉਹਨਾਂ ਦਾ ਹਿਰਦਾ ਪਿਆਰ ਨਾਲ ਭਰ ਜਾਂਦਾ। ਸਾਰੇ ਆਪਸ ਵਿੱਚ ਮਿਲ ਕੇ ਬੜਾ ਪ੍ਰੇਮ ਧਾਰਨ ਕਰਦੇ। ਜਿਹੜਾ ਕਿਸਾਨ ਗੁਰੂ ਸਾਹਿਬ ਨੂੰ ਸਭ ਤੋਂ ਪਹਿਲਾਂ ਮਿਲਿਆ ਸੀ, ਉਹ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਕਹਿੰਦੇ ਸੀ ਤੈਨੂੰ ਕੁਦਰਤ ਬਾਰੇ ਵੀ ਕੁਝ ਦੱਸਾਂਗੇ। ਮਹਾਰਾਜ, ਕੁਦਰਤ ਬਾਰੇ ਵੀ ਦੱਸੋ, ਕੁਦਰਤ ਕਿਹਨੂੰ ਕਹਿੰਦੇ ਐ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਜਾ ਆਪਣੇ ਖੇਤ ਵਿੱਚ ਜਾ ਤੇ ਉੱਥੇ ਜਾ ਕੇ ਇੱਕ ਬੂਟਾ ਪੁੱਟੀਂ। ਬੂਟਾ ਪੁੱਟ ਕੇ ਉਹਨੂੰ ਇੱਕ ਤਰਫ ਰੱਖ ਦੇਈਂ। ਜਿੱਥੋਂ ਬੂਟਾ ਪੁੱਟਿਆ ਉੱਥੇ ਜ਼ਮੀਨ ਵਿੱਚ ਵੇਖੀਂ, ਤੈਨੂੰ ਕੁਦਰਤ ਵਿਖਾ ਦਿੰਨੇ ਆ। ਗੁਰੂ ਸਾਹਿਬ ਕਹਿਣ ਲੱਗੇ, ਸਾਡਾ ਬਚਨ ਮੰਨ ਤੇ ਇਹ ਕੰਮ ਕਰ। ਗੁਰੂ ਸਾਹਿਬ ਦਾ ਬਚਨ ਸੁਣ ਕੇ ਉਹ ਖੇਤ ਵਿੱਚ ਗਿਆ। ਜਦੋਂ ਉਹਨੇ ਬੂਟਾ ਪੁੱਟਿਆ, ਥੱਲੇ ਦੇਖ ਕੇ ਹੈਰਾਨ ਹੋ ਗਿਆ। ਉਹਨੇ ਦੇਖਿਆ ਬੂਟੇ ਦੇ ਥੱਲੇ ਬੜੀ ਅੱਗ ਹੈ। ਅੱਗ ਦੇ ਅੰਗਾਰੇ ਉੱਥੋਂ ਬਾਹਰ ਨਿਕਲ ਰਹੇ ਸੀ। ਸਾਰੇ ਲੋਕ ਉੱਥੇ ਦੌੜ ਕੇ ਆ ਗਏ ਤੇ ਉਹਨਾਂ ਨੇ ਦੇਖਿਆ ਕਿ ਥੱਲੇ ਤਾਂ ਅੱਗ ਹੈ। ਉਹ ਵੇਖ ਵੇਖ ਕੇ ਹੈਰਾਨ ਹੋਣ ਲੱਗੇ ਕਿ ਅੱਗ ਦੇ ਉੱਤੇ ਇੰਨੀ ਹਰੀ ਭਰੀ ਖੇਤੀ ਹੈ। ਜੇ ਅੱਗ ਵਿੱਚ ਲੱਕੜ ਸੁੱਟ ਦਈਏ ਤਾਂ ਉਹ ਸੁਆਹ ਹੋ ਜਾਂਦੀ ਹੈ। ਪੱਤਿਆਂ ਦੇ ਉੱਤੇ ਅੱਗ ਦੀ ਕੀ ਮਜਾਲ ਹੈ? ਅੱਗ ਇਹਨਾਂ ਪੱਤਿਆਂ ਨੂੰ ਸਾੜ ਕਿਉਂ ਨਹੀਂ ਰਹੀ? ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪੁੱਛਣ ਲੱਗੇ, ਮਹਾਰਾਜ, ਇਹ ਕੀ ਹੈ? ਗੁਰੂ ਸਾਹਿਬ ਕਹਿਣ ਲੱਗੇ, ਇਹੀ ਕੁਦਰਤ ਹੈ। ਗੁਰੂ ਸਾਹਿਬ ਕਹਿਣ ਲੱਗੇ, ਪਹਿਲਾਂ ਤੁਹਾਨੂੰ ਕਰਤਾਰ ਦੇ ਦਰਸ਼ਨ ਕਰਾਏ। ਉਸ ਕਰਤਾਰ ਦੇ ਜਿਹੜੇ ਹੈਰਾਨੀਜਨਕ ਕੰਮ ਨੇ, ਉਹ ਕੁਦਰਤ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਫਿਰ ਸਤਨਾਮ ਵਾਹਿਗੁਰੂ ਦਾ ਜਾਪ ਕਰਾਇਆ। ਗੁਰੂ ਸਾਹਿਬ ਨੇ ਕਿਹਾ, ਭਲਾ ਤਾਂ ਹੀ ਹੋਣਾ ਜੇ ਨਾਮ ਜਪੋਗੇ। ਪਹਿਲਾਂ ਉਸ ਦੇਸ਼ ਵਿੱਚ ਇੱਕ ਧਰਮਸ਼ਾਲਾ ਬਣੀ, ਪਰ ਫਿਰ ਉਸ ਦੇਸ਼ ਦੇ ਸਾਰੇ ਪਿੰਡਾਂ ਵਿੱਚ ਧਰਮਸ਼ਾਲਾ ਬਣੀਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਰਾ ਦੇਸ਼ ਨਾਮ ਜਪਾ ਕੇ ਪਵਿੱਤਰ ਕਰ ਦਿੱਤਾ। ਉੱਥੇ ਸ਼ੁਭ ਕੀਰਤੀ ਹੋਣ ਲੱਗੀ, ਨਾਮ ਜਪਣ ਲੱਗ ਪਏ, ਸੰਗਤ ਹੋਣ ਲੱਗੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਮੈਂ ਐਸੇ ਸਤਿਗੁਰਾਂ ਤੋਂ ਕੁਰਬਾਨ ਜਾਨਾ। ਪਹਿਲਾਂ ਉਸ ਦੇਸ਼ ਦਾ ਨਾਮ ਸੀ ਮੁਨਾਫਕ, ਬਾਅਦ ਵਿੱਚ ਗੁਰੂ ਸਾਹਿਬ ਨੇ ਉਸ ਦੇਸ਼ ਦਾ ਨਾਮ ਬਦਲ ਦਿੱਤਾ। ਜਾਣ ਲੱਗਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ, ਇਸ ਦੇਸ਼ ਦਾ ਨਾਮ ਮੁਨਾਫਕ ਨਹੀਂ, ਸੁਆਲਿਓ ਹੋਏਗਾ। ਮੁਨਾਫਕ ਦਾ ਮਤਲਬ ਸੀ ਠੀਕ ਠਾਕ ਤੇ ਸੁਆਲਿਓ ਦਾ ਮਤਲਬ ਹੈ ਸਵਾਰਿਆ ਹੋਇਆ। ਗੁਰੂ ਸਾਹਿਬ ਨੇ ਦੇਸ਼ ਦਾ ਨਾਮ ਸੁਆਲਿਓ ਰੱਖ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨਾਂ ਨੂੰ ਨਾਮ ਦੇ ਕੇ, ਖੁਸ਼ੀ ਦੇ ਕੇ, ਇਹ ਵੱਡਾ ਉਪਕਾਰ ਦੇ ਕੇ ਅੱਗੇ ਚੱਲ ਪਏ। ਸੱਚੇ ਪਾਤਸ਼ਾਹ ਨੇ ਉੱਥੇ ਪ੍ਰਭੂ ਦੀ ਕੀਰਤੀ ਦਾ ਪੁਲ ਬਣਾ ਦਿੱਤਾ। ਉੱਥੋਂ ਦਾ ਰਾਜਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਇਆ ਗੁਰੂ ਸਾਹਿਬ ਨੇ ਰਾਜੇ ਨੂੰ ਤੇ ਸਾਰੇ ਲੋਕਾਂ ਨੂੰ ਖੁਸ਼ੀ ਦਿੱਤੀ। ਗੁਰੂ ਸਾਹਿਬ ਨੇ ਸੇਵਾ ਤੇ ਸਿਮਰਨ ਦੀ ਦਾਤ ਉੱਥੋਂ ਦੇ ਰਾਜੇ ਤੇ ਉੱਥੋਂ ਦੀਆਂ ਸੰਗਤਾਂ ਨੂੰ ਦਿੱਤੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ, ਕਥਾ ਸੁਣਨ ਵਾਲੇ ਸਿੱਖੋ, ਤੁਸੀਂ ਵੀ ਮਹਾਰਾਜ ਦੇ ਚਰਨਾਂ ਵਿੱਚ ਆਇਆ ਕਰੋ, ਤੁਹਾਨੂੰ ਵੀ ਅਡੋਲ ਸੁੱਖ ਪ੍ਰਾਪਤ ਹੋਏਗਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।